ਜੀ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜੇ ਆ fatehgarhsahib ਦੇ ਵਿੱਚ ਜਹਾਜ਼ ਹਵੇਲੀ, ਸਿੱਖ ਕੌਮ ਦੇ ਇੱਕ ਬਹੁਤ ਉੱਚੇ ਸਥਾਨ ਰੱਖਣ ਵਾਲੇ ਟੋਡਰ ਮੱਲ ਜੀ ਦੀ ਹਵੇਲੀ, ਜਹਾਜ਼ ਹਵੇਲੀ ਦੇ ਵਿੱਚ ਖੜੇ ਆ। ਜੋ ਹਾਲਾਤ ਨੇ ਇੱਥੇ ਦੇ, ਉਹ ਹਾਲਾਤ ਅਸੀਂ ਦੇਖ ਸਕਦੇ ਆ ਵੀ ਇੱਥੇ ਦੇ ਹਾਲਾਤ ਕੀ ਨੇ। ਇਹ ਜਿਹੜੀ ਹਵੇਲੀ ਆ, ਜੇ ਅਸੀਂ ਗੱਲ ਕਰੀਏ ਭਾਰਤ ਦੇ ਅਜੂਬਿਆਂ ਦੀ ਗੱਲ ਕਰੀਏ ਤਾਂ ਉਹ ਅਜੂਬਿਆਂ ਦੇ ਵਿੱਚ ਲਾਲ ਕਿਲ੍ਹਾ ਆ ਜਾਂਦਾ ਵਾ, ਜਿਹੜੇ ਲਾਲ ਕਿਲ੍ਹੇ ਤੋਂ ਹਮੇਸ਼ਾ ਘੱਟ ਗਿਣਤੀਆਂ ਨੂੰ ਮਾਰਨ ਦੀਆਂ, ਦੱਬਣ ਦੀਆਂ, ਸਿੱਖਾਂ ਦੇ ਉੱਤੇ ਤਸੀਹੇ ਦੇਣ ਦੇ ਫਰਮਾਨ ਜਾਰੀ ਹੁੰਦੇ ਰਹੇ। ਉਸ ਚੀਜ਼ ਨੂੰ ਇਸ ਸਰਕਾਰ ਨੇ ਅਜੂਬਿਆਂ ਦੇ ਵਿੱਚ ਸ਼ਾਮਲ ਕਰਤਾ। ਫਿਰ ਜੇ ਅਸੀਂ ਦੂਸਰੇ ਅਜੂਬੇ ਦੀ ਗੱਲ ਕਰੀਏ, ਤਾਜ ਮਹਿਲ, ਜਿਹਦੇ ਵਿੱਚ ਮੁਮਤਾਜ਼ ਦੀ ਕਬਰ ਤੋਂ ਬਿਨਾਂ ਹੋਰ ਕੱਖ ਵੀ ਨਹੀਂ, ਉਸ ਨੂੰ ਵੀ ਅਜੂਬੇ ਦੇ ਵਿੱਚ ਸ਼ਾਮਲ ਕਰਤਾ। ਪਰ ਜਿਹੜਾ ਅਸਲ ਅਜੂਬਾ ਸੀ, ਇਹ ਹਵੇਲੀ ਅਜੂਬਾ ਸੀ, ਟੋਡਰ ਮੱਲ ਜੀ ਦੀ ਇਹ ਹਵੇਲੀ ਆ, ਅਸਲ ਅਜੂਬਾ ਇਹ ਸੀ। ਟੋਡਰ ਮੱਲ ਜੀ ਨੇ ਅੱਜ ਵੀ ਇਸ ਵਰਲਡ ਰਿਕਾਰਡ ਦੇ ਵਿੱਚ ਦਰਜ ਆ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ, ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਉਹ ਜ਼ਮੀਨ ਸਾਹਿਬਜ਼ਾਦਿਆਂ ਦੇ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਕਰਨ ਵਾਸਤੇ ਉਹ ਜਗ੍ਹਾ ਖਰੀਦੀ। ਪਰ ਜਿਹੜੀ ਇੱਥੋਂ ਦੀ ਹਾਲਤ ਵਾ, ਉਹ ਤਰਸਯੋਗ ਆ। ਮੈਂ ਕੁਝ ਤਸਵੀਰਾਂ ਤੁਹਾਨੂੰ ਦਿਖਾਉਣੀਆਂ ਚਾਹੁੰਦਾ ਵਾਂ। ਤਸਵੀਰਾਂ ਮੈਂ ਕਿਹੜੀਆਂ ਦਿਖਾਉਣਾ ਚਾਹੁੰਦਾ ਵਾਂ? ਮੇਰੇ ਪਿੱਛੇ ਤੁਸੀਂ ਬੋਰਡ ਦੇਖ ਸਕਦੇ ਹੋ ਕਿ ਤਹਿਖਾਨੇ ਦੀ ਢਹਿ ਚੁੱਕੀ ਛੱਤ। ਸੋ ਇਹ ਜਿਹੜੇ ਸ਼ਬਦ ਨੇ ਨਾ, ਇਹ ਸ਼ਬਦ ਸਾਡੇ ਮੂੰਹ ਦੇ ਉੱਤੇ ਚਪੇੜਾਂ। ਮੈਂ ਤਾਂ ਸਿੱਧੇ ਸ਼ਬਦਾਂ 'ਚ ਇਹ ਗੱਲ ਕਹੂੰਗਾ ਵੀ ਜਦੋਂ ਢਹਿ ਚੁੱਕੀ ਛੱਤ ਲਿਖਿਆ ਹੋਇਆ ਵਾ, ਕੀ ਜਦੋਂ ਇਹ ਹਵੇਲੀ ਖੜੀ ਸੀ ਅੱਜ ਤੋਂ 50 ਸਾਲ ਪਹਿਲਾਂ, ਅੱਜ ਤੋਂ 100 ਸਾਲ ਪਹਿਲਾਂ, ਜਿਹੜੀ ਐਸਜੀਪੀਸੀ ਦਾ ਅਸੀਂ ਫੇਰ ਬਾਈ ਇੱਕੋ ਗੱਲ ਲੱਗਦਾ, ਅਗਲਾ ਕਹਿੰਦਾ ਯਾਰ ਤੁਸੀਂ ਆਪਦੀਆਂ ਸੰਸਥਾਵਾਂ ਨੂੰ ਭੰਡਦੇ ਹੋ। ਅਸੀਂ ਭੰਡਦੇ ਨਹੀਂ, ਅਸੀਂ ਤਾਂ ਜਿਹੜੀ ਗੱਲ ਸੱਚ ਵਾ, ਅਸੀਂ ਜਿਹੜੀ ਗੱਲ ਜੈਨੂਅਨ, ਅਸੀਂ ਉਹਦੇ ਤੇ ਗੱਲ ਕਰਦੇ ਵੀ ਜਿਹੜੀ ਐਸਜੀਪੀਸੀ ਦਾ ਅਰਬਾਂ ਰੁਪਏ ਦਾ ਬਜਟ ਆ, ਜਿਹੜੀ ਐਸਜੀਪੀਸੀ ਦੇ ਆ ਕਿ ਸਾਡੇ ਕੁਝ ਆਗੂ ਜਿਨ੍ਹਾਂ ਨੇ ਐਸਜੀਪੀਸੀ ਦੇ ਉੱਤੇ ਕਬਜ਼ਾ ਕੀਤਾ, ਆਪਦੇ ਫਾਰਮ ਹਾਊਸ ਖੜੇ ਕੀਤੇ। ਛੱਡੋ ਜੀ, ਅਸੀਂ ਸਿਆਸੀ ਗੱਲ ਵੀ ਨਹੀਂ ਕਰਦੇ, ਅਸੀਂ ਨਿਰੀ ਪੂਰੀ ਇਹ ਗੱਲ ਕਹਿੰਦੇ ਆ ਵੀ ਐਸਜੀਪੀਸੀ ਦੇ ਸਿਰੋਂ ਜਿਹੜੇ ਵੱਡੇ ਵੱਡੇ ਯਾਤਰਾ ਹੈਗੇ, ਕੀ ਐਸਜੀਪੀਸੀ ਦਾ ਫਰਜ਼ ਨਹੀਂ ਸੀ ਕਿ ਅੱਜ ਤੋਂ 50 ਸਾਲ ਪਹਿਲਾਂ, ਅੱਜ ਤੋਂ 100 ਸਾਲ ਪਹਿਲਾਂ ਇਹ ਹਵੇਲੀ ਨੂੰ ਸਾਂਭ ਲੈਂਦੇ? ਇਹ ਹਵੇਲੀ ਜਦੋਂ ਡਿੱਗਣ ਦੀ ਕਗਾਰ ਤੇ ਆ ਗਈ ਤਾਂ ਇੱਕ ਜਿਹੜਾ ਗੁਰਮੁਖ ਸਿੰਘ ਵਾ, ਉਹਨਾਂ ਦਾ ਨਾਮ ਸਾਨੂੰ ਤਾਂ ਨਹੀਂ ਪਤਾ, ਉਹ ਜਿੰਨੇ ਸਾਡੇ ਦੋਸਤ, ਜਿੰਨੇ ਸੰਗਤ ਇਕੱਠੀ ਹੋਈ, ਉਹਨਾਂ ਤੋਂ ਪਤਾ ਲੱਗਿਆ ਵੀ ਜਦੋਂ ਇਹ ਹਵੇਲੀ ਦਾ ਕੰਮ ਸ਼ੁਰੂ ਵੀ ਹੋਣ ਲੱਗਿਆ, ਜਦੋਂ ਕਹਿੰਦੇ ਹੁੰਦੇ ਵੀ ਕੁਛ ਮਾਰ ਸੇਵਾ ਵਾਲੇ ਬਾਬੇ ਉਰੇ ਆ ਗਏ ਵੀ ਅਸੀਂ ਭਾਈ ਇਹਨੂੰ ਪੁਰਾਤਨ ਦਾ ਰੂਪ ਦੇਵਾਂਗੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਵੱਡੇ ਵੱਡੇ ਹਥੌੜੇ ਹੁੰਦੇ ਆ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਵੱਡੀਆਂ ਵੱਡੀਆਂ ਕੜਾਹੀਏ ਹੁੰਦੇ ਆ, ਕਹੀਆਂ ਹੁੰਦੀਆਂ ਨੇ, ਜਿਹੜੀਆਂ ਕਹਿੰਦੇ ਵੀ ਇਮਾਰਤਾਂ ਖਤਮ ਕਰਨ ਤੇ ਲੱਗੇ ਹੋਏ ਆ, ਉਹ ਜਦੋਂ ਇੱਥੇ ਪਹੁੰਚੇ ਤਾਂ ਉਸ ਵੇਲੇ ਇੱਕ ਗੁਰਮੁਖ ਸਿੰਘ ਨੇ ਇਹਦੇ ਉੱਤੇ ਸਟੇ ਲਿੱਤੀ ਤੇ ਆਖਿਆ ਕਿ ਜਿਹੜਾ ਇਹ ਪੰਜਾਬ ਸਰਕਾਰ ਆਪਦੇ ਤਰੀਕੇ ਨਾਲ ਇਹਨੂੰ ਬਣਾਊਗੀ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੀ ਇਹ ਹਵੇਲੀ ਆ, ਇਹਨੂੰ ਦੇਖ ਕੇ ਸਿੱਖ ਕੌਮ, ਬੇਸ਼ੱਕ ਅੱਜ ਸਾਡੇ ਗੁਰਦੁਆਰੇ ਦੇ ਗੁੰਬਦਾਂ ਦੇ ਉੱਤੇ ਸੋਨਾ ਚੜ੍ਹ ਗਿਆ, ਬੇਸ਼ੱਕ ਮਹਾਰਾਜਾ ਰਣਜੀਤ ਸਿੰਘ ਵੇਲੇ ਦਰਬਾਰ ਸਾਹਿਬ ਦੀ ਕੰਧ ਦੇ ਉੱਤੇ ਸੋਨਾ ਚੜ੍ਹ ਗਿਆ, ਪਰ ਅਸਲ ਜਿਹੜਾ ਸੋਨੇ ਤੋਂ ਵਾਂਝੀ ਜਗ੍ਹਾ ਰਹਿ ਗਈ, ਉਹ ਇਹ ਰਹਿ ਗਈ। ਇੱਥੇ ਅਸੀਂ ਨਤਮਸਤਕ ਹੁੰਦੇ ਆ, ਸਾਡੀਆਂ ਰੂਹਾਂ ਇੱਥੇ ਮੋਹ ਦੇ ਨਾਲ ਭਿੱਜ ਜਾਂਦੀਆਂ ਨੇ, ਵੈਰਾਗ ਦੇ ਨਾਲ ਭਿੱਜ ਜਾਂਦੀਆਂ ਨੇ ਕਿ ਵਾਕਈ ਹੀ ਕੋਈ ਐਡਾ ਤਕੜਾ ਦਾਨੀ ਹੋਊਗਾ ਜਿਨ੍ਹਾਂ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਸਾਹਿਬਜ਼ਾਦੇ ਦੇ ਸੰਸਕਾਰ ਵਾਸਤੇ ਜਿੱਥੇ ਅੱਜ ਗੁਰੂ ਘਰ ਜੋਤੀ ਸਰੂਪ ਸੁਸ਼ੋਭਿਤ ਆ, ਉਹ ਜਗ੍ਹਾ ਖਰੀਦੀ। ਸੋ ਮੈਂ ਹੁਣ ਇੱਥੇ ਇਹ ਕਹੂੰਗਾ, ਜਿਹੜੇ ਲੋਕ ਜਦੋਂ ਕਹਿੰਦੇ ਸੀ ਜੀ ਚਮਕੌਰ ਦੀ ਗੜ੍ਹੀ ਕੱਚੀ ਸੀ ਤਾਂ ਉਹਨਾਂ ਨੇ ਕੱਚੀ ਗੜ੍ਹੀ ਢਾਹ ਕੇ ਉੱਥੇ ਸੰਗਮਰਮਰ ਲਾਤੀ। ਹੁਣ ਫੇਰ ਦੁਬਾਰਾ ਜੀ ਚਮਕੌਰ ਸਾਹਿਬ ਸੇਵਾ ਚੱਲ ਰਹੀ ਆ, ਉਹ ਕਹਿੰਦੇ ਅਸੀਂ ਦੁਬਾਰਾ ਕੱਚੀ ਗੜ੍ਹੀ ਬਣਾਉਣੀ ਆ। ਠੰਡੇ ਬੁਰਜ ਦੀ ਗੱਲ ਕਰੀਏ, ਹੂਬਹੂ ਸੁਣਿਆ ਵਾ ਕਿ ਠੰਡਾ ਬੁਰਜ ਉਵੇਂ ਸੀਗਾ, ਪਰ ਕੁਝ ਮਾਰ ਸੇਵਾ ਵਾਲੇ ਉੱਥੇ ਆਏ, ਉਹਨਾਂ ਨੇ ਉੱਥੇ ਵੀ ਸੰਗਮਰਮਰ ਖੜੀ ਕਰਤੀ। ਮੈਂ ਮੰਨ ਗਿਆ ਕਿ ਠੀਕ ਆ ਭਾਈ, ਸਾਂਭ ਸੰਭਾਲ ਸਮੇਂ ਦੇ ਹਿਸਾਬ ਨਾਲ ਜ਼ਰੂਰੀ ਆ, ਪਰ ਘੱਟੋ ਘੱਟ ਉਹ ਨਿਸ਼ਾਨੀ ਤਾਂ ਰਹਿਣ ਦਿੰਦੇ। ਅੱਜ ਟੋਡਰਮੱਲ ਦੀ ਹਵੇਲੀ ਇਹ ਵਾਸਤੇ ਪਾਉਂਦੀ ਆ ਸਿੱਖਾਂ ਨੂੰ, ਇਹ ਵਾਸਤੇ ਪਾਉਂਦੀ ਆ ਸਮੂਹ ਕੌਮ ਨੂੰ ਵੀ ਕੀ ਜਿਹੜੀ ਕੌਮ ਆ ਅੱਜ ਇਸ ਹਵੇਲੀ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਚੱਕੇਗੀ। ਇਹ ਵਿਖਰੀਆਂ ਹੋਈਆਂ ਜਿਹੜੀਆਂ ਇੱਟਾਂ ਨੇ, ਮੈਨੂੰ ਲੱਗਦਾ ਵੀ ਇਹ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਪ੍ਰਤੀਕ ਆ ਕਿ ਸਾਡੀ ਕੌਮ ਜਾ ਕਿੱਧਰ ਨੂੰ ਗਈ। ਮੈਂ ਹੱਥ ਜੋੜ ਕੇ ਇੱਥੇ ਬੇਨਤੀ ਕਰਦਾ, ਮੈਂ ਤਮਾਮ ਜਿਹੜੀਆਂ ਸਮੂਹ ਸਿੱਖ ਜਥੇਬੰਦੀਆਂ ਨੇ, ਪੰਜਾਬ ਦਰਦੀ ਨੇ, ਕੌਮ ਦਰਦੀ ਲੋਕ ਨੇ, ਮੈਂ ਬੇਨਤੀ ਉਹਨਾਂ ਨੂੰ ਕਰਦਾ ਵਾਂ ਕਿ ਇਹ ਜਿਹੜੀ ਟੋਡਰ ਮੱਲ ਜੀ ਦੀ ਹਵੇਲੀ ਆ, ਜੇ ਸਰਕਾਰ ਤੁਹਾਨੂੰ ਕੰਮ ਨਹੀਂ ਕਰਨ ਦੇ ਰਹੀ ਇਹਦੇ ਤੇ, ਤਾਂ ਇਸ ਜਿਹੜੀ ਹਵੇਲੀ ਨੂੰ ਪਹਿਲਾਂ ਤਾਂ ਆਜ਼ਾਦ ਕਰਵਾਈਏ। ਸਿੱਖ ਕੌਮ ਅੱਜ ਵੀ ਏਡੀ ਤਕੜੀ ਆ ਵੀ ਉਹ ਕੱਲੀ ਕੱਲੀ ਜਿਹੜੀ ਨੀਂਹ ਆ, ਉਹ ਸੋਨੇ ਦੀ ਇੱਟ ਦੇ ਵਿੱਚ ਜੜਾ ਸਕਦੀ ਆ। ਸੋ ਇਹੀ ਗੱਲਾਂ ਬਾਤਾਂ ਨੇ, ਤੁਸੀਂ ਵੀ ਆਪਦੀ ਪ੍ਰਤੀਕਿਰਿਆ ਸਾਂਝੀ ਜ਼ਰੂਰ ਕਰਿਓ ਵੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਹਵੇਲੀ ਨੂੰ ਦੇਖ ਕੇ। ਇਹ ਰੌਲਾ ਪਾਉਂਦੇ ਆ ਵੀ ਹਾਏ ਸਾਡੇ ਪੰਥ ਨੂੰ ਆਏਂ ਹੋਵੇ, ਜਦ ਕਿ ਪੰਥ ਅਕਾਲ ਪੁਰਖ ਦਾ ਪੰਥ ਆ। ਪੰਥ ਸਾਡੇ ਵਰਗੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਸੈਂਕੜੇ ਲੋਕ, ਕਰੋੜਾਂ ਲੋਕ ਆ ਕੇ ਮਰ ਜਾਣੇ ਆ, ਪਰ ਪੰਥ ਉਸੇ ਤਰੀਕੇ ਨਾਲ ਚੜ੍ਹਦੀ ਕਲਾ 'ਚ ਰਹੂਗਾ। ਸੋ ਪੰਥ ਬਚਾਉਣ ਤੋਂ ਪਹਿਲਾਂ ਅਜਿਹੀਆਂ ਇਮਾਰਤਾਂ ਸਾਂਭ ਲਓ, ਜਿਹੜੀਆਂ ਇਮਾਰਤਾਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸੇਧ ਦੇਣ। ਕੱਲ੍ਹ ਨੂੰ ਜੇ ਆਰਐਸਐਸ ਵਰਗੀਆਂ ਵੱਡੀਆਂ ਸੰਸਥਾਵਾਂ ਹਵੇਲੀ ਨੂੰ ਆ ਕੇ ਸਾਂਭਣ ਲੱਗ ਗਈਆਂ, ਫੇਰ ਪੰਜਾਬ ਵਾਲਿਓ ਫੇਰ ਚੀਕਾਂ ਨਾ ਮਾਰਿਓ ਵੀ ਭਾਈ ਆਰਐਸਐਸ ਫੇਰ ਕਾਬਜ ਹੋ ਗਈ। ਸੋ ਇਹੀ ਗੱਲਾਂ ਬਾਤਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।